ਤੁਸੀਂ ਦੇਖ ਰਹੇ ਜੇ Max twenty four Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। National gatka association of India N G I ਦੇ ਵੱਲੋਂ ਕਰਵਾਈ ਗਈ ਤਿੰਨ ਰੋਜ਼ਾ ਕੌਮੀ ਚੈਂਪੀਅਨਸ਼ਿਪ ਨਵੀਂ ਦਿੱਲੀ ਦੇ ਤਾਲ ਕਟੋਰਾ ਇੰਡੋਰ ਸਟੇਡੀਅਮ ਦੇ ਵਿੱਚ ਕਰਵਾਈ ਗਈ, ਜਿਸ ਦੇ ਵਿੱਚ ਪੰਜ ਸੌ ਤੋਂ ਵੱਧ ਖਿਡਾਰੀਆਂ ਨੇ ਭਾਗ ਲਿਆ ਤੇ ਦੋ ਲੜਕੀਆਂ ਨੇ ਕਾਂਸੀ ਦੇ ਤਗਮੇ ਜਿੱਤੇ ਅਤੇ ਤਿੰਨ ਲੜਕੇ ਦੂਜੇ ਸਥਾਨ ਤੇ ਰਹੇ। ਦੱਸ ਦਈਏ ਕਿ ਤਰਨਤਾਰਨ ਦੇ ਨੇੜਲੇ ਪਿੰਡ ਕਾਲਾ ਦੀ ਪੰਚਾਇਤ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਤਰਨਤਾਰਨ ਦੇ ਬੱਚਿਆਂ ਨੇ ਕੱਲ੍ਹ ਦਿੱਲੀ ਵਿਖੇ ਹੋਏ ਬਾਰ੍ਹਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੇ ਵਿੱਚ ਤਗਮੇ ਜਿੱਤੇ, ਜਿਸ ਦੇ ਵਿੱਚ ਸੋਲਾਂ ਰਾਜਾਂ ਨੇ ਭਾਗ ਲਿਆ ਸੀ। ਪੰਜਾਬ ਨੇ ਆਲ ਓਵਰ ਟਰਾਫੀ ਜਿੱਤੀ। ਸਿੰਗਲ ਸੋਟੀ ਦੇ ਵਿੱਚ ਆਕਾਸ਼ਦੀਪ ਸਿੰਘ, ਫਰੀ ਸੋਟੀ ਦੇ ਵਿੱਚ ਗੁਰਪ੍ਰੀਤ ਸਿੰਘ ਅਤੇ ਲੜਕੀਆਂ ਵਿੱਚ ਮੁਫਤ ਸੋਟੀ ਦੇ ਵਿੱਚ ਮਹਿਕਪ੍ਰੀਤ ਕੌਰ ਅਤੇ ਸਿੰਗਲ ਸੋਟੀ ਦੇ ਵਿੱਚ ਸ਼ਗਨਪ੍ਰੀਤ ਕੌਰ ਨੇ ਸੋਨ ਤਗਮਾ ਜਿੱਤਿਆ। ਪਿੰਡ ਕਾਲਾ ਦੀ ਪੰਚਾਇਤ ਨੇ ਜੇਤੂ ਬੱਚਿਆਂ ਦਾ ਮਨੋਬਲ ਵਧਾਉਣ ਦੇ ਲਈ ਸਨਮਾਨਿਤ ਕੀਤਾ। ਉਹਨਾਂ ਉੱਥੇ ਗੱਤਕਾ ਖੇਡਣ ਵਾਲੇ ਕੋਚ ਦਾ ਵੀ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਹਨਾਂ ਪੰਜ ਬੱਚਿਆਂ ਦੇ ਵਿੱਚੋਂ ਦੋ ਲੜਕੀਆਂ ਤੇ ਤਿੰਨ ਲੜਕਿਆਂ ਨੇ ਸਾਡੇ ਤਰਨਤਾਰਨ ਜ਼ਿਲ੍ਹੇ ਦਾ ਅਤੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ। ਮੈਨੂੰ ਉਮੀਦ ਹੈ ਕਿ ਇਹਨਾਂ ਬੱਚਿਆਂ ਨੂੰ ਦੇਖ ਕੇ ਹੋਰ ਵੀ ਬੱਚੇ ਗੱਤਕਾ ਖੇਡਣ ਦੇ ਲਈ ਅੱਗੇ ਆਉਣਗੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਬੱਚੇ ਜਿਹੜੇ ਆ ਗੱਤਕਾ ਐਸੋਸੀਏਸ਼ਨ ਆਫ ਇੰਡੀਆ ਦੇ ਜਿਹੜੇ ਬਾਰ੍ਹਵੀਂ ਜਿਹੜੇ ਸਟੇਟ ਕਰਵਾਈ ਗਈ ਸੀ ਚੈਂਪੀਅਨਸ਼ਿਪ, ਜਿਹੜਾ ਨੈਸ਼ਨਲ ਚੈਂਪੀਅਨਸ਼ਿਪ ਕਰਵਾਈ ਗਈ ਆ, ਉਹਦੇ ਵਿੱਚ ਸਾਡੇ ਬੱਚਿਆਂ ਨੇ ਗੋਲਡ ਮੈਡਲ ਹਾਸਲ ਕੀਤੇ ਆ ਜੀ, ਦੋ ਗੋਲਡ ਔਰ ਤਿੰਨ ਬ੍ਰੌਂਜ, ਜਿਹਦੇ ਵਿੱਚ ਸੋਲਾਂ ਸਟੇਟਾਂ ਨੇ ਭਾਗ ਲਿਆ ਸੀ। ਉਹਨਾਂ ਵਿੱਚੋਂ ਸਾਡੀ ਜਿਹੜੀ ਆ ਇੰਡੀਆ ਲੈਵਲ ਦੇ ਉੱਤੇ ਸਾਡੇ ਮੈਡਲ ਵੱਜੇ ਆ ਜੀ ਤਰਨਤਾਰਨ ਜ਼ਿਲ੍ਹੇ ਦੇ।
ਕੀ ਨਾਮ ਬੱਚੇ ਜਿਹੜੇ ਪੰਜ ਬੱਚੇ?
ਪੰਜ ਬੱਚੇ ਜੀ ਸਾਡੇ ਆਕਾਸ਼ਦੀਪ ਸਿੰਘ, ਗੁਰਪ੍ਰੀਤ ਸਿੰਘ, ਸ਼ਗਨਪ੍ਰੀਤ ਕੌਰ, ਮਹਿਕਪ੍ਰੀਤ ਕੌਰ ਅਤੇ ਜਸਪਾਲ ਸਿੰਘ।
ਇਹ ਸਾਰੇ ਤਰਨਤਾਰਨ ਜ਼ਿਲ੍ਹੇ
ਜੀ ਜੀ।
ਖੇਡ ਕਿਹੜੀ ਕਿਹੜੀ ਖੇਡੀ ਉੱਥੇ?
ਇਹ ਜੀ ਗੱਤਕਾ ਕੇ।
ਅ- ਅਗਰ ਅੱਗੇ ਕੀ ਅਭਿਆਸ ਚੱਲੇਗਾ?
ਇਹਨਾਂ ਦਾ ਅਭਿਆਸ ਡੇਲੀ ਚੱਲੂਗਾ ਜੀ, ਜਿਹੜੀ ਓਲੰਪਿਕ ਦੀ ਤਿਆਰੀ ਕਰਾਂਗੇ ਹੁਣ ਅੱਗੇ।
ਇਹ ਸਾਡੇ ਪਿੰਡ ਦਾ ਨਾਂ ਜੀ ਕੱਲਾ, ਬਲਾਕ ਖਡੂਰ ਸਾਹਿਬ ਹੈ, ਜ਼ਿਲ੍ਹਾ ਤਰਨਤਾਰਨ ਹੈ। ਇਹ ਬੱਚੇ ਜਿਹੜੇ ਹੈ, ਆਲ ਇੰਡੀਆ ਜਿਹੜੀ ਗੱਤਕਾ ਐਸੋਸੀਏਸ਼ਨ ਆ, ਜਿਹਦੇ ਮੈਚ ਜਿਹੜੇ ਆ ਦਿੱਲੀ ਦੇ ਟਾਲਕਟੋਰਾ ਸਟੇਡੀਅਮ ਵਿੱਚ ਹੋਏ ਨੇ, ਉੱਥੋਂ ਇਹ ਗੋਲਡ ਮੈਡਲ ਤੇ ਬ੍ਰੌਂਜ਼ ਮੈਡਲ ਜਿੱਤ ਕੇ ਆਏ ਨੇ। ਸਾਨੂੰ ਬੇਹੱਦ ਖੁਸ਼ੀ ਹੈ ਕਿ ਸਾਡੇ ਪਿੰਡ ਦੇ ਬੱਚਿਆਂ ਨੇ ਅ, ਦੇਸ਼ ਪੱਧਰ ਦੇ ਉੱਤੇ ਜਿਹੜਾ ਹੈ ਇਹ ਮਾਨ ਸਨਮਾਨ ਜਿੱਤਿਆ ਹੈ ਔਰ ਇੱਕ ਪ੍ਰੇਰਨਾ ਵਾਲੀ ਗੱਲ ਹੈ ਦੂਸਰੇ ਬੱਚਿਆਂ ਲਈ ਵੀ ਕਿ ਉਹ ਖੇਡਾਂ ਵੱਲ ਆਉਣ, ਬੁਰਾਈਆਂ ਤੋਂ ਬਚਣ ਤੇ ਪਿੰਡ ਦਾ ਜਿਹੜਾ ਹੈ ਇੱਕ ਨਾਮ ਆ ਉਹਨੂੰ ਉੱਚਾ ਕਰਨ, ਜਿਵੇਂ ਇਹਨਾਂ ਬੱਚਿਆਂ ਨੇ ਕੀਤਾ ਹੈ। ਔਰ ਇਹੀ ਆਸ ਕਰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਵੇਖ ਕੇ ਹੋਰ ਬੱਚੇ ਵੀ ਜਿਹੜੇ ਆ ਉਹ ਗੱਤਕਾ ਸਿੱਖਣਗੇ। ਵੈਸੇ ਵੀ ਇਹ ਸਿੱਖਾਂ ਦਾ ਮਾਰਸ਼ਲ ਆਰਟ ਹੈ, ਜਿਹੜਾ ਕਿ ਸੈਲਫ ਸੁਰੱਖਿਆ ਵਾਸਤੇ ਬੜਾ ਜ਼ਰੂਰੀ ਹੈ ਔਰ ਖੇਡਾਂ ਦੇ ਵਿੱਚ ਵੀ ਇਹਦਾ ਵੱਡਾ ਤਕੜਾ ਮਹੱਤਵ ਹੈ। ਸੋ ਮੈਂ ਜਿੱਥੇ ਇਹਨਾਂ ਦੇ ਮਾਪਿਆਂ ਨੂੰ, ਇਹਨਾਂ ਦੇ ਕੋਚ ਸਾਹਿਬ ਨੂੰ।
ਅੱਜ ਜੀ ਇਹ ਬੱਚੇ ਦਿੱਲੀ ਤੋਂ ਗੱਤਕਾ ਇੰਟਰਨੈਸ਼ਨਲ ਖੇਡ ਕੇ ਜਿਹੜੇ ਆ, ਉਹ ਕੱਲ੍ਹ ਪੰਦਰਾਂ ਛੇ ਨੂੰ ਤਰਨਤਾਰਨ ਸਾਹਿਬ ਪੁੱਜੇ ਸੀ। ਔਰ ਇੱਕ ਗੱਲ ਬੜੀ ਚੰਗੀ ਲੱਗੀ ਕਿ ਜਿਹੜਾ ਇਹ ਸਿੱਧੇ ਦਾ ਜਾ ਕੇ ਦਰਬਾਰ ਸਾਹਿਬ ਇਹਨਾਂ ਨੇ ਮੱਥਾ ਟੇਕਿਆ, ਉਸ ਤੋਂ ਬਾਅਦ ਇਹ ਸਾਡੇ ਕੋਲ ਪਹੁੰਚੇ ਅਤੇ ਅਸੀਂ ਇਹਨਾਂ ਨੂੰ ਕੱਲ੍ਹ ਤਰਨਤਾਰਨ ਸਨਮਾਨਿਤ ਕੀਤਾ ਸੀ, ਮਾਨ ਸਨਮਾਨ, ਅਤੇ ਅੱਜ ਪਿੰਡ ਕੱਲਾ ਵਿਖੇ ਪਹੁੰਚੇ ਹਾਂ, ਜਿੱਥੇ ਕਿ ਬਾਬਾ ਜੀ ਹੋਣਾਂ ਨੇ ਅਰਦਾਸ ਬੇਨਤੀ ਕੀਤੀ ਆ, ਦਿਨ ਦੁੱਗਣੀ ਰਾਤ ਚੌਗਣੀ ਇਹ ਬੱਚੇ ਤਰੱਕੀ ਕਰਨ ਔਰ ਸਾਡੇ ਪੰਜਾਬ ਦੀ, ਖਾਸ ਕਰਕੇ ਜ਼ਿਲ੍ਹਾ ਤਰਨਤਾਰਨ ਦੀ ਇਹ ਬੱਚੇ ਸ਼ਾਨ ਨੇ।
क्या कहना चाहते हो?
ਮੈਂ ਇਹ ਕਹਿਣਾ ਚਾਹੂੰਗੀ ਕਿ ਮੇਰੇ ਵਾਰਡ ਦਾ ਬੱਚਾ ਹੈ ਕਿ ਇਹਨਾਂ ਨੇ ਬਹੁਤ ਵਧੀਆ ਨਾਮ ਰੋਸ਼ਨ ਕੀਤਾ, ਦਿੱਲੀ ਖੇਡ ਕੇ ਆਏ। ਇਹਨਾਂ ਨੇ ਕਿ ਇਹਨਾਂ ਨੂੰ ਮੈਂ ਵਧਾਈ ਦਊਂਗੀ ਕਿ ਇਨਕੇ ਮੰਮੀ ਪਾਪਾ ਇਹਨੇ ਇੰਨੇ ਵਧੀਆ ਸੰਸਕਾਰ ਦਿੱਤੇ ਹੈਗੇ, ਵਾਰਡ ਦਾ ਨਾਮ ਰੋਸ਼ਨ ਕੀਤਾ, ਸ਼ਹਿਰ ਦਾ ਨਾਮ ਰੋਸ਼ਨ ਕੀਤਾ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਹਰ ਬੱਚੇ ਨੂੰ ਮੈਂ ਅਪੀਲ ਕਰੂੰਗੀ, ਜਿੱਦਾਂ ਇਹ ਬੱਚੇ ਨੇ ਸੰਸਕਾਰ ਹੈਗੇ, ਸਾਰੇ ਬੱਚੇ ਇੱਦਾਂ ਹੀ ਖੇਡ ਖੇਡ ਦੇ ਸੰਬੰਧ ਮੇਂ, ਚਾਹੇ ਜੋ ਵੀ ਕੋਈ ਵੀ ਅੱਛਾ ਕੰਮ ਹੈ, ਅੱਛੇ ਕੰਮ करें और अपना ਨਾਮ ਰੋਸ਼ਨ करें, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ करें, ਆਪਣੇ ਸ਼ਹਿਰ ਦਾ ਨਾਮ ਰੋਸ਼ਨ करें। ਇਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਤੇ ਅੱਜ ਦਾ ਜੋ ਪ੍ਰੋਗਰਾਮ ਆ, ਇਹ ਸਾਡੇ ਜੋ ਬੱਚੇ ਨੇ ਇਹ ਖੇਡ ਤੇ ਖੇਡਦੇ ਆ ਖੇਡ ਕੇ ਆਏ ਆ, ਜਿੱਥੇ ਇਹਨਾਂ ਸੋਲਾਂ ਸਟੇਜਾਂ ਦੇ ਵਿੱਚੋਂ ਇਹ ਬੱਚਿਆਂ ਨੇ ਚੰਗੇ ਨੰਬਰ ਲੈ ਕੇ ਤੇ ਆਪਣੇ ਮਾਂ ਪਿਓ ਅਤੇ ਆਪਣੇ ਪਿੰਡਾਂ ਦਾ ਨਾਮ ਰੋਸ਼ਨ ਕੀਤਾ। ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਬੱਚਿਆਂ ਨੂੰ ਅੱਗੇ ਤੋਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਮਿਹਰ ਭਰੇ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।